ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ 4 ਪ੍ਰਭ ਕੀ ਸਰਣ ਸਦੁ ਨ ਪੈ ਨਾਤੇ ਦੁੱਖ ਬਿਨ ਸੇ ਸੁਖ ਪਾਇਆ ਦਇਆ ਪਰਮਸੂਪੇ ਪੂਰਾ ਸਤਗੁਰ ਧਿਆਇਆ ਪ੍ਰਭ ਕੀ ਸਰਬ ਸਗਲ ਪੈ ਪ੍ਰਭ ਜੀਓ चिन्ता सगन कार किरपा ਚਰਨ ਕਮਲ ਬਸੇ ਰਿਤ ਅੰਤਰ ਅੰਮ੍ਰਿਤ ਹਰ ਰਸ ਚਾਖੇ ਕਰ ਸੇਵਾ ਸੇਵਕ ਪ੍ਰਭ ਆਪਣੇ ਜਿਨ ਮਨ ਕੀ ਇਛ ਪੁਜਾ ਸਗਰ ਭੈ ਰਾਖੇ ਦੁਖ ਬਿੰਦਸੇ ਸੁਖ ਪਾਇਆ ਦਇਆ ਰੂਆ ਪਰ ਘਪ ਸੁਆਪੀ ਪੂਰਾ ਸਤ ਗੁਰ ਧਿਆ